ਸ਼ੁਰੂ ਹੋ ਗਈ।
ਕੀ ਵਲੌਗ ਸ਼ੁਰੂ ਕਰਨਾ ਕੀ?
ਵਲੌਗ ਸ਼ੁਰੂ ਹੋ ਗਿਆ।
ਤੇ ਮੈਂ ਫੋਟੋ ਵਲੌਗਰ ਆ ਗਿਆ।
ਤੇ ਕੰਮ ਰੱਖਣਾ। ਅਸੀਂ ਤਾਂ ਸ਼ੁਰੂ ਬਣਾ ਕੇ ਲਿਆਏ ਆ, ਘਰੋਂ ਵੀ ਬਣਾ ਕੇ ਲਿਆਏ ਆ। ਖਿੱਚ ਕੇ ਰੱਖਣਾ ਕੰਮ, ਜ਼ੋਰ ਵਾਲਾ ਕੰਮ ਨਹੀਂ ਹੈਗਾ ਇੰਨਾ।
ਇਹ ਬੈਠ
ਬੈੱਡ ਚੜਾ ਦੇ। ਭਲਵਾਨ ਮੁੜਕਾ ਵੀ ਆ ਗਿਆ ਸਾਡੇ ਨੂੰ। ਉਧਰ ਸੁੱਤਾ ਪਿਆ, ਸੋਣਾ ਨਹੀਂਗਾ, ਮੋਟਰਸਾਈਕਲ ਤੇ ਆ। ਇਹ ਆ ਇਹਨੂੰ ਸੋਣਾ ਨਹੀਂ ਯਾਰ। ਮਾਰ ਟਾਇਰ ਥੱਲੇ ਆ ਗਈ ਬੰਦਾ ਕੱਚਾ ਡਰਾਈਵਰ ਵੇਖ ਮਰਦਾ ਮੈਂ ਨਾਲੇ ਸਾਨੂੰ ਮਾਰਦਾ ਨਾਲੇ ਆ ਮਰਦਾ। ਜਾਣਾ ਕਾਰਾਂ ਜਾਣਾ ਅਖਬਾਰਾਂ ਜੋ ਕੰਮ ਨਹੀਂ ਕਰਨਾਗਾ। ਮਾੜਾ ਡਰਾਈਵਰ, ਡਰਾਈਵਰ ਮਾੜਾ ਸਾਡਾ ਮੁੱਕ ਮੇਰਾ ਚੱਕ। ਕਹਿੰਦੇ ਮੁੰਡਾ ਟਰਾਲੀ ਟਰੈਕਟਰ ਲੈ ਆਇਆ ਏ, ਛੱਤੀ ਦੀ ਕੱਢ ਲਿਆ। ਕਹਿੰਦਾ ਕਿੱਧਰ ਨੂੰ? ਸ਼ਹਿਰ ਕਿ ਲੈਣ ਚੱਲੇ ਜੇ? ਉਹ ਨੂੰ ਜਾਣਾ ਅਸੀਂ ਗੁਰੂਆ ਤੱਕ ਖੱਡਿਆਂ ਵਾਲੇ ਵਾੜ ਲਿਆ, ਖੱਡੇ ਹੈਗੇ ਨੇ ਮੇਰੇ ਇੱਧਰ। ਪਰਾਂ ਨੂੰ ਚੱਲ ਉੱਧਰ ਨੂੰ। ਟਰਾਲੀ ਵੀ ਸਾਡੀ ਵੇਖ ਲਓ ਤੁਸੀਂ, ਸਾਡੀ ਟਰਾਲੀ ਟਰੈਕਟਰ ਤੇ ਚੱਲੇ ਅੱਜ ਅਸੀਂ। ਉਹਨਾਂ ਕਹਿੰਦਾ ਸ਼ਹਿਰ ਚੱਲੇ, ਕੀ ਲੈ ਚੱਲੇ ਆ?
ਸਮਾਨ ਨਹੀਂ ਲੈ ਕੇ ਆਉਣਾ।
ਸਮਾਨ ਕਾ ਸਮਾਨ ਦਾ ਨਾਮ ਹੀ ਹੋਊਗਾ ਕੋਈ।
ਬੈੱਡ ਬੁੱਡ।
ਸਮਾਨ ਲੈਣ ਚੱਲੇ ਆ, ਵਿਖਾਉਣਾ ਤੁਹਾਨੂੰ ਫਿਰੋਜ਼ਪੁਰ ਜਾ ਕੇ ਕੀ ਲੈਣ ਚੱਲੇ ਆ। ਛੱਤੀ ਦੀ ਤੇ ਚੱਲੇ ਆ। ਸ਼ੇਰ ਬੜਾ ਮਾਰਦਾ ਈ। ਦੇਖੋ ਐ ਚੌਪੜ ਕਹਿੰਦਾ ਰੇਸਾਂ ਮਾਰਦਾ। ਸਾਡਾ ਟੱਕ ਵੀ ਨਹੀਂ ਚੱਲਦਾ, ਗਾਣੇ ਵੀ ਨਹੀਂ ਚੱਲਦੇ। ਗੁਰੂਆ ਇਹਨੂੰ ਤਾਂ ਚਲਾ ਲਾ ਓਏ।
ਰੋਡ ਤੇ ਬੰਦ ਰੱਖੀਦਾ ਹੁੰਦਾ।
ਐਡਾ ਐ ਇਹਨੂੰ ਨਹੀਂ ਚਲਾਉਂਦਾ। ਕਹਿੰਦਾ ਆਵਾਜ਼ ਜ਼ਿਆਦੀ ਆ ਤਾਂ ਨਹੀਂ ਚਲਾਈਦਾ, ਐਵੇਂ ਆ।
ਆਉਂਦੇ ਜਾਂਦੇ ਲੋਕ ਤੰਗ ਨਾ ਹੋਣ, ਮੈਂ ਕਿਹਾ।
ਆਉਂਦੇ ਜਾਂਦੇ ਲੋਕ ਤੰਗ ਨਾ ਹੋਣ,
ਲੋਕਾਂ ਦਾ ਭਲਾ ਸੋਚਿਆ ਕਰ।
ਲੋਕਾਂ ਦਾ ਕਹਿੰਦਾ ਪਤਾ ਨਹੀਂਗਾ ਕਿੱਥੋਂ ਬੋਲਣਾ।
ਤੁਹਾਡੇ ਅਸੀਂ ਅੱਜ ਆਨੇ ਪਏ ਆ ਫਿਰੋਜ਼ਪੁਰ ਜਾਂਦੇ ਪਏ ਆ ਟਰੈਕਟਰ ਟਰਾਲੀ ਲੈ ਕੇ। ਕਹਿੰਦਾ ਪਾਣੀ ਕੀ ਸਮਾਨ ਲੈ ਕੇ ਆਉਣਾ, ਹੁਣ ਵੇਖੋ ਕੀ ਸਮਾਨ ਆ। ਵੇਣੇ ਕਿਹੜਾ ਸਮਾਨ ਲੈ ਕੇ ਆਉਂਦਾ।
ਕੁਆਂਟਲਾਂ ਦੇ ਹਿਸਾਬ ਨਾਲ ਲਿਆਉਣਾ, ਕੁਆਂਟਲਾਂ ਦੇ ਹਿਸਾਬ ਨਾਲ ਸਮਾਨ ਲਿਆਉਣਾ।
ਹੈ ਕੁਆਂਟਲਾਂ ਦੇ ਇੱਥੇ ਰੱਖ, ਕਹਿੰਦਾ ਕੁਆਂਟਲਾਂ ਦੇ ਹਿਸਾਬ ਨਾਲ ਲਿਆਉਣਾ। ਚਲੋ ਜੁੜੇ ਰਹੋ ਸਾਡੇ ਨਾਲ। ਤੇਲ ਪਵਾਉਣ ਲੱਗੇ ਕਹਿੰਦੇ ਜੀਓ ਦੇ ਪੰਪ ਤੋਂ। ਚੈੱਕ ਕਰੋ ਤੁਸੀਂ ਜੀਓ ਦਾ ਪੰਪ ਇੱਧਰ ਲੈ ਕੇ ਖੜਾ ਸੀ। ਐਕਟਿਵ ਆ ਕਹਿੰਦੇ, ਐਕਟਿਵ ਟੈਕਨੋਲੋਜੀ ਕਹਿੰਦੇ। ਹਾਂ, ਪੰਜ ਸੌ ਵੀਹਾਂ ਦਾ ਪਾ ਦੀ ਯਾਰ।
ਆਨਲਾਈਨ ਚੱਲਦਾ ਨਾ?
ਕਾਰਡ ਤੇਰਾ ਬਾਪੂ ਦਾ ਤੇਰੇ ਤੋਂ ਮੈਨੂੰ ਲੱਗਦਾ ਦਾ ਖਾਈ ਕਿਹਦਾ ਉੱਤੇ ਕਾਰਡ ਦੇ
ਤੇ ਉਹ ਹੂੰ
ਊਂ ਲੈ ਮੋਰ ਲੋਕ ਨਹੀਂ ਲੱਗਦਾ ਈ। ਯਾਰ ਦਿੰਦਾ ਕਾਰਡ ਦੇ ਬਾਈ ਨੂੰ।
ਐਸ ਬੀ I ਨਹੀਂ, ਚਿੱਪਾਂ ਦਾ ਹੀ ਕੰਮ ਹੋ ਗਿਆ। ਐਂ ਲਾ ਫਿਰ ਚਿੱਪ ਤਾਂ ਖੁੱਲ੍ਹਣੀ ਨਹੀਂ।
ਹੂੰ
ਪੈਸੇ ਕੱਢ। ਉਹ ਕਜੇ ਵੀ ਨਹੀਂ ਲੱਗਾ ਕਹਿੰਦੇ ਇਹਦੇ ਤੋਂ। ਨਹੀਂ ਨਾ ਲੱਗਾ।
ਲਾਤਾ ਹੈ।
ਆਹੋ ਲਾਤਾ ਜਾ ਲੱਗ ਗਿਆ ਹੀ, ਕੱਢ ਲਾ ਚਾਬੀ।
ਹੂੰ
ਨਾ ਲੂਸ਼ੀ, ਅੱਜ ਤੇਰੇ ਕੋਲ ਲੋਕ ਨਹੀਂ ਲੱਗਣਾ, ਮੈਨੂੰ ਇੰਨਾ ਪਤਾ ਏ। ਰਾਜ ਨੂੰ ਬੁਲਾਉਣਾ ਪੈਣਾ।
ਕਮਾਲ ਹੋ ਲਓ।
ਲੂਸ਼ੀ ਕੋਲੋਂ ਲੋਕ ਨਹੀਂ ਲੱਗਦਾ ਪਿਆ। ਲਓ ਬਈ ਮਿੱਤਰੋ, ਅਸੀਂ ਅੱਜ ਲੋ ਵੀ ਮਿੱਤਰੋ, ਆਪਾਂ ਪਹੁੰਚ ਗਏ ਆ ਸੋਹਣੀ ਸੁਨੱਖੀ ਕਲੋਨੀ 'ਚ। ਇੱਥੋਂ ਕੀ ਲੈ ਕੇ ਜਾਣਾ ਜੇ? ਕਿਹੜਾ ਸਮਾਨ ਇੱਥੋਂ ਕੁਆਂਟਲਾਂ 'ਚ ਲੈ ਕੇ ਜਾਣਾ?
ਬੈੱਡ ਬੁੱਡ ਹੀ ਲੈ ਕੇ ਜਾਣੇ ਭਰਾ।
ਵਾਹ, ਪੂਰਾ ਬੈੱਡ ਲੈ ਕੇ ਜਾਣਾ। ਲੋ ਵੀ ਮਿੱਤਰੋ, ਪਹੁੰਚ ਗਏ ਅਸੀਂ ਮੰਜ਼ਿਲ ਤੇ। ਮੁੰਡਾ ਕਹਿੰਦਾ ਬੈੱਡ ਲੈ ਕੇ ਜਾਣੇ ਆ। ਮੈਂ ਵੀ ਆਖਾਂ ਟਰਾਲੀ ਟਰੈਕਟਰ ਕਾਹਦਾ ਲੈ ਕੇ ਚੱਲੇ ਆ। ਕਲੋਨੀ ਵੇਖੋ ਤੁਸੀਂ ਕਿੰਨੀ ਆ, ਬਸ ਸੋਹਣੀ ਆ। ਅਸੀਂ ਤੁਹਾਨੂੰ ਘਰ ਨਹੀਂ ਵਿਖਾ ਸਕਦੇ ਕਿੱਥੇ ਚੱਲੇ ਆ, ਕਲੋਨੀ ਵੇਖੋ ਤੁਸੀਂ। ਲਓ ਵੀ ਗੱਡੀਆਂ ਹੀ ਬੜੀਆਂ ਮਹਿੰਗੀਆਂ ਖੜੀਆਂ ਕਹਿੰਦੇ ਇੱਥੇ ਤਾਂ। ਆਉਂਦਿਆਂ ਕਹਿੰਦੇ ਕੰਮ ਲੱਗ ਵੀ ਗਏ ਮੁੰਡੇ। ਕਿਉਂ ਮੁੰਡਿਆ, ਜ਼ੋਰ ਵਾਲਾ ਕੰਮ ਆ? ਕਿੰਨੇ ਚਿਰ ਚ ਲੱਦ ਦਾਂਗੇ ਟਰਾਲੀ?
ਕੀ ਪਤਾ ਹੁਣ ਕਿੰਨਾ ਸਮਾਨ।
ਸਮਾਨ ਤਾਂ ਅੰਦਰ ਭਰਿਆ ਪਿਆ, ਵਿਖਾਉਂਦੇ ਆ ਤੁਹਾਨੂੰ। ਇੱਕ ਤਾਂ ਆ ਪਿਆ। ਹਾਂਜੀ, ਆ ਗਏ। ਭਰਿਆ ਪਿਆ ਇੰਨਾ ਸਮਾਨ, ਜ਼ੋਰ ਲਾ ਕੇ। ਟਰਾਲੀ ਟੂਰਲੀ ਚ ਕੋਈ ਨਹੀਂ ਆਉਣਾ, ਅਸੀਂ ਟਰੈਕਟਰ ਚਲਾਉਣਾ।
ਰਾਜਾ ਕਹਿੰਦਾ ਬੋਲ ਕੈਫੇਟੇਰੀਆ ਲੈ ਕੇ ਜਾਣਾ ਤੁਹਾਨੂੰ।
ਕੌਣ ਕਹਿੰਦਾ?
ਰਾਜਾ। ਉਹ ਬਰਿਸਟਾ ਬਰਿਸਟਾ ਖੋਲਦਾ ਪਿਆ ਹੈ।
ਅੱਛਾ, ਬੋਨ ਕੈਫੇਟੇਰੀਆ, ਬੋਨ ਕੈਫੇਟੇਰੀਆ ਲੈ ਕੇ ਜਾਣਾ। ਕਿੱਥੇ ਮਿਸਟਰ ਖੋਲਦਾ?
ਉਹ ਵੀ ਵੇਖਣਾ ਸਕੂਲ ਕੋਲ।
ਕੀ ਖੋਲਦਾ?
ਬਰਿਸਟਾ।
ਬਰਿਸਟਾ। ਉਹਦੇ ਨਾਲ ਫਿਰ ਕੇ ਐਫ ਸੀ ਵੀ ਖੁੱਲੂ, ਦੂਜਾ ਵੀ ਖੁੱਲੂਗਾ ਸਭ।
ਆਵੇ ਯਾਰ।
ਦੂਜਾ ਕੀ ਇਹਨਾਂ ਦੇ ਕਿੱਥੇ ਲੈ ਕੇ ਜਾਣਾ ਅੰਕਲ?
ਇਹ ਤਾਂ ਉਹਨੂੰ ਪਤਾ ਜਿਹਨੇ ਸਮਾਨ ਲੱਦਣਾ ਹੈ।
ਸੀਆਈਡੀ ਅਫਸਰ ਨੂੰ।
ਹਾਂ, ਦੱਸੋ ਵੀ ਕਿੱਥੇ ਲੈ ਕੇ ਜਾਣਾ ਹੁਣ ਇਹਨਾਂ ਨੂੰ ਸਮਾਨ ਲੱਦ ਕੇ?
ਜਿੱਥੇ ਮਰਜੀ ਉੱਥੇ ਆਪਾਂ ਆਪਾਂ ਉਧਰ ਚੱਲ ਗਏ।
ਕਿੱਧਰ?
ਥੀਏਟਰ ਕੀ ਨਾ ਕਿਹੜਾ?
ਕਿਹੜਾ?
ਸਿਲਵਰ ਬਰਡ।
ਸਿਲਵਰ ਬਰਡ ਉੱਥੇ।
ਇਹ ਸਾਰ ਵੇਖ ਆਈ।
ਸਿਲਵਰ ਬਰਡ ਲੈ ਜਾਓ, ਫਿਲਮ ਵੇਖਾਂਗੇ ਨਾਲੇ ਅਸੀਂ।
ਨਹੀਂ, ਫੜਨ ਦਾ ਸਮਾਨ ਤਾਂ ਰੰਗ ਮੀਟ ਕਿਉਂ ਦਈਏ ਲਾਉਣਾ ਵੀ ਇੰਨਾ ਹੈਗਾ ਕਿ ਨਹੀਂ?
ਲੱਤ ਤਾਂ ਜਾਣਾ ਹੀ ਆ। ਪੈਕਿੰਗਾਂ ਹੋ ਰਹੀਆਂ ਨੇ, ਲੱਦੀ ਚਲੋ ਲੱਦੀ ਚ।
ਕਬਜ਼ਾ ਲੈ ਲਿਆ।
ਕਬਜ਼ਾ ਕਰ ਲਿਆ ਅਸੀਂ ਕੋਠੀ ਤੇ ਸਾਡੀ ਇੱਥੇ।
ਕਾਪਾ ਦਿਖਾ ਕੇ।
ਨਹੀਂ, ਅਸੀਂ ਕਿਹੜਾ ਰਾਹ ਵਿਖਾਇਆ ਜਿਹੜੀ ਕੋਠੀ ਹੈ, ਨਾ ਨੰਬਰ ਵਿਖਾਇਆ। ਦੱਸਿਆ ਹੀ ਆ ਕੋਠੀ ਤੇ ਕਬਜ਼ਾ ਕਰਨਾ, ਸਮਾਨ ਲੱਦਣ ਦੇ ਆ ਬਸ। ਕੱਲ ਨੂੰ ਕਬਜ਼ਾ ਇੱਥੇ।
ਕਬਜ਼ਾ ਲੈ ਲਿਆ।
ਅਗਲਾ ਸਮਾਨ ਕੱਢ ਕੇ ਬਾਹਰ ਕੱਢਦੇ ਪਏ ਆ।
ਉਹ ਤੈਨੂੰ ਦੇ ਦਾ, ਉਹ ਤੈਨੂੰ ਦਾਂਗੇ।
ਕਬਜ਼ਾ ਲੈ ਲਿਆ।
ਕਹਿੰਦੇ ਮੁੰਡਿਆਂ ਨੇ ਹੱਲਾਸ਼ੇਰੀ ਵਿਖਾਈ, ਦਸ ਮਿੰਟ ਤੇ ਤਲਾ- ਟਰਾਲੀ ਭਰਤੀ ਸਾਰੀ।
ਇਹ ਨਹੀਂ ਲੈ ਕੇ ਜਾਣਾ, ਵੇਖਣਾ ਯਾਰ। ਮੈਂ ਉਹ ਕਹਿੰਦਾ ਅਸੀਂ ਲਿਆਉਣਾ ਨਹੀਂ, ਫਿਰ ਆਪਣੇ ਕੋਲ ਗ੍ਰਾਮ ਕੀ ਪਾਉਣਾ, ਇਹ ਸਾਡੇ ਦਾ ਆਪਦੇ ਹੈਗੇ। ਇੱਥੋਂ ਕੱਢ ਕੇ ਰੱਖ ਦੇ।
ਆਹ ਵੇਖੋ, ਬਹੂ ਸਾਡਾ ਲੜ ਪਿਆ।
ਫੜ।
ਅਣ ਵੇਖੀ ਪ੍ਰਧਾਨ, ਮੁੰਡਾ ਗੋਰਾ ਹੀ ਬੜਾ। ਸਾਡੀਆਂ ਸ਼ਕਲਾਂ ਕਾਲੀਆਂ ਹੁੰਦੀਆਂ, ਉਹਦਾ- ਉਹਦੀ ਸ਼ਕਲ ਗੋਰੀ ਹੁੰਦੀ ਹੈ।
ਟਾਇਰ ਕਿਹੜਾ ਪਾਉਣਾ? ਟਾਇਰ ਕਿਹੜਾ ਪਾਉਣਾ ਉਹਦੇ?
ਟਰਾਲੀ ਕਹਿੰਦੇ ਫੁੱਲ ਹੋ ਗਈ। ਕੀ ਰਹਿ ਗਿਆ? ਤੂੜੀ ਰਹਿ ਗਈ ਆਪਣੀ, ਤੂੜੀ ਇੱਥੇ ਫਸਾ ਦੇ। ਨੁੱਕੋ ਨੁੱਕ ਭਰਤੀ ਟਰਾਲੀ, ਸਾਹ ਨਹੀਂ ਆਉਂਦੇ ਆ। ਹਲੇ ਵੀ ਸਮਾਨ ਰਹਿ ਗਿਆ, ਕੀ ਰਹਿ ਗਿਆ ਬਣੇ? ਤੂੜੀ ਆਂਦਾ ਆਪਣੀ ਤੂੜੀ ਕੰਮ ਆਉਣੀ ਆ।
ਉਹ ਜਿਹੜੀ ਆਪਾਂ ਚਾਬੀ ਵੇਚੀ।
ਸਮਾਨ ਰਹਿ ਗਿਆ, ਮਿਕਸੀਆਂ ਰਹਿ ਗਈਆਂ। ਵੇਖ ਲਓ, ਸਮਾਨ ਕੋਈ ਰਹਿ ਗਿਆ ਤਾਂ। ਟੂਟੀਆਂ ਰਹਿ ਗਈਆਂ, ਕੂਲਰ ਰਹਿ ਗਿਆ। ਉਹ ਅੱਗੇ ਰੱਖ ਦੇ, ਅੱਗੇ ਸਮਾਨ ਪਿਆ ਵਾ।
ਬਸ।
ਹੋ ਗਈ ਬਸ।
ਚਲਾ ਚੱਲੀ ਉੱਠ।
ਹੈਂ, ਇਹਨੂੰ ਇੱਥੇ ਰਹਿਣ ਦੇ।
ਇਹ ਸਾਰਾ ਸਮਾਨ ਹੈ।
ਇਹਨਾਂ ਮੁੰਡਿਆਂ ਲੱਦਿਆ।
ਵਿਆਹ ਮੁੱਕਰ ਕੇ, ਵਿਆਹ ਵਿਆਹ ਮੁੱਕਰ ਮੁੱਕਰ ਕੇ।
ਮੌਕੇ ਤੇ ਮੁੱਕਰ ਗਏ। ਤੇ ਗਿੱਲਾ ਐਵੇਂ ਹੋ ਗਿਆ।
ਗਿੱਲਾ ਵੈਸੇ ਜਿਸ ਹਿਸਾਬ ਨਾਲ ਅੰਕਲ ਗਿੱਲਾ ਹੋਇਆ ਲੱਗਦਾ ਸਮਾਨ ਅੰਕਲ ਤੂੰ ਲੱਗਦਾ ਸਾਰਾ।
ਹੂੰ, ਅੱਛਾ, ਵੇਖੋ ਪੈਸੇ ਕਿੱਥੋਂ ਆਏ ਨਵੇਂ ਨਹੀਂ।
ਕਿੰਨੇ ਚਿਰ ਚ ਡਿਲੀਵਰੀ ਕਰ ਦੂਗਾ?
ਆਪਾਂ ਨਹੀਂ, ਕੋਈ ਨਹੀਂ ਸੈੱਟ ਆਉਂਦਾ।
ਹੈ, ਅੱਧੇ ਘੰਟੇ ਆਹ ਮੰਗਾ ਲੈਣੇ ਕੋਕ ਇੱਥੋਂ
ਕਿੰਨੇ ਚਿਰ ਚ ਕਰ ਦੂ?
ਉਹ ਯਾਰ, ਹੂੰ, ਹੋਰ ਨੀ ਪਤਾ।
ਲਿਆਉਣੇ ਆਪਾਂ।
ਹੂੰ, ਚੱਲ ਘਰੇ ਆ, ਗੱਲ ਕਰਦੇ।
ਵੈਸੇ ਲੱਕੜ ਦਾ ਕਿਹੜੀ ਕਿਹੜੀ ਸੀ ਇਹ ਸਾਈਟ ਉਹ?
ਨਹੀਂ ਪਤਾ ਨਹੀਂ ਉਹਦਾ ਨਾਂ ਕੀ ਹੈ। ਹਾਂ, ਓਲਾ ਨਹੀਂ, ਐਵੇਂ ਨਹੀਂ ਨਹੀਂ ਯਾਰ,
ਓਲਾ ਦਾ ਸਕੂਟਰ ਹੀ ਹੈ।
ਨਹੀਂ ਉਹ
ਜਿੰਦੇ ਤੇ ਯਾਰ ਗੱਡੀਆਂ ਕਾਰਾਂ ਹੀ ਆਉਂਦੀਆਂ ਫੇਸਬੁੱਕ ਤੇ, ਉਹ ਕੀ ਉਹ ਐਪ ਦਾ ਨਾਂ ਹੈ ਵਿੱਚ ਹੀ ਹੈ, ਨਾਮ ਨਹੀਂ ਐਵੇਂ।
ਜਿਹਦੇ ਸਮਾਨ ਵਿੱਚ ਹੀ ਦਾ
ਹਾਂ, ਤੇ ਕੱਢ ਕੇ ਵੇਖ ਲਾ, ਇੰਨਾ ਦਿਮਾਗ ਲੈ ਗਿਆ।
ਨਹੀਂ ਹੋਊਗਾ ਕੋਈ।
ਕਰਦਾ ਭਰਾਵਾ ਘਰ ਪਿਆ ਸੀ।
ਘਰ ਜਾਣ ਤੇਰੇ ਪੈਗ ਬੋਤਲ ਲੇਟ ਹੋ ਜਾਂਦੀ ਹੈ ਨਾ।
ਕਿਤੇ ਪੈਗ ਲੇਟ ਹੋਈ ਜਾਂਦਾ।
ਹੰਡਰਡ ਪੀਪਲਸ ਕਿ ਬਲੈਕ ਡੌਗ
ਇਹ ਅੰਦਰ।
ਹੰਡਰਡ ਪੀਪਲ। ਠੀਕ ਹੈ, ਮੁੜਕਾ ਮੁੜਕਾ ਘਰੇ ਜਾ ਕੇ ਸੁੱਕੂਗਾ ਫਿਰ। ਸਾਡਾ ਵੀ ਸੁਕਾ ਦੇ।
ਨਹੀਂ, ਕੀ ਭਾਲਦੇ ਹੋ?
ਕੀ ਭਾਲਦੇ ਜੇ ਤੁਸੀਂ ਮੁੰਡਿਓ?
ਨਹੀਂ, ਕੋਈ ਨਹੀਂ, ਇਹਦਾ ਭਾਲਦੇ ਭਰਾਵਾ।
ਕੀ ਮੁੜਕਾ ਸੁਕਾਉਣ ਲਈ ਕੀ ਮੰਗਦੇ ਜੇ?
ਕੁਛ ਨਹੀਂ, ਕੁਛ ਨਹੀਂ, ਨਾ ਨਾ, ਕੁਛ।
ਕੀ ਮੰਗਦੇ ਤੁਹਾਡੀ? ਆਹ ਮੁੰਡਾ ਬੜਾ ਗੋਰਾ ਜਿਹਾ ਹੁੰਦਾ। ਮੇਰੇ ਅੰਕਲ ਦਾ ਮੁੰਡਾ ਨਾ, ਤਾਂ ਗੋਰਾ ਜ਼ਿਆਦਾ ਹੁੰਦਾ। ਜਵਾਨਾ ਜਿਹਾ ਸਭ ਸਭ ਵੇ ਬੰਦ ਕਰਾਈ ਜਾਂਦਾ। ਚੌਵੀ ਸੱਤ ਚੌਵੀ ਚਾਰ ਐਵੇਂ ਕਿਵੇਂ ਬੰਦ ਹੋ ਜਾਊਗਾ? ਆ ਗਿਆ, ਆ ਵੇ ਆ ਗਿਆ। ਸਾਲਾ ਕਹਿੰਦਾ ਸਭ ਵੇ ਬੰਦ ਹੋ ਗਿਆ। ਆ ਵੇ ਖੁੱਲਾ ਹੀ, ਆ ਵੇ ਖੁੱਲਾ ਹੀ, ਓਪਨ ਸਬਵੇ। ਕਹਿੰਦਾ ਬੰਦ ਹੋ ਗਿਆ ਏ। ਕੁੱਤੀ ਮਰਵਾ ਰਿਹਾ ਇਹਦੀ ਵੇ। ਪੈਸੇ ਲਾਉਣ ਦੇ ਮਾਰੇ ਕਹਿੰਦੇ ਬੰਦ ਹੋ ਗਿਆ। ਇੰਨਾ ਸਮਾਨ ਇੰਨਾ ਸਮਾਨ ਆਇਆ ਸੀ, ਖਵਾ ਰਿਹਾ ਹਾਂ, ਮਰ ਚੱਲਿਆ।
ਉਹ ਨਹੀਂ, ਟਿੰਕੂ ਦੀ ਰੇਹੜੀ ਆਉਂਦੀ ਅੱਗੇ, ਖਵਾ ਦਾਂਗਾ।
ਟੈਂਕੂ ਉਦੋਂ ਹੌਲੀ ਨਹੀਂ ਚਲਾਇਆ, ਮਰਿਆ ਗਿਆ। ਹੁਣ ਵੇ ਰਾਹ ਖਿਲਾਰਤਾ ਹੈ।
ਆਪੇ ਤੂੰ ਪੰਪ ਦੇਣਾ।
ਅੰਨੇ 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 ਰਾਹ ਚ ਭਜਾਉਂਦਾ ਰਿਹਾ ਤੇ ਹੁਣ ਵੇ ਖੜਾ ਰਾਹ 'ਚ। ਕਰ ਸੈੱਟ ਹੁਣ, ਉਹ ਮਗਰੋਂ ਢੋ ਵੀ ਸੈੱਟ ਕਰਕੇ ਆਈ।
ਉਦੋਂ ਤੂੰ ਤਾਂ ਪੰਪ ਦੇਣਾ ਰਿਹਾ। ਕੱਢ ਕੱਢ, ਇਹ ਤੋਂ ਅੱਗੇ ਕੱਢ।
ਨਹੀਂ, ਉਹ ਸੜਕ ਸੀ, ਉਹ ਸੜਕ ਸਾਫ਼ ਸੀ, ਇਹ ਸੜਕ ਤਾਂ ਵੇਲਾ ਕਿਵੇਂ ਦੀ ਆ। ਭਜਾਈ ਤੁਰਿਆ ਹੁਣ, ਹੁਣ ਕਰ ਸੈੱਟ ਆਪੇ। ਆ ਯਾਰ, ਇਹ ਵਿੱਚ ਬੋਰੀਆਂ ਤੋਂਦੇ ਨਾ, ਆ ਬੋਰੀ ਤੋਂਦੇ ਉੱਥੇ, ਆ ਢੋ ਦੇ ਨਾਲ ਬੋਰੀ ਤੋਂਦੇ।
ਲੱਗੀ ਹੋਈ ਆ ਉੱਥੇ।
ਆ ਆ ਜਿਹੜੀ ਢੋ ਪਰਾਂ ਪਈ ਏ, ਉਹਦੇ ਵਿੱਚ ਬੋਰੀ ਤੋਂਦੇ। ਆ ਬੋਰੀ ਆ ਤਾਂ ਫਿਰ ਢੋ ਹਿੱਲਦੀ ਏ ਪਾ ਜਿਹੜੀ ਵੱਡੀ। ਐ ਹਿਸਾਬ ਨਾਲ ਆਈ ਬੋਰੀ ਉਹ ਹਿੱਲੇ ਨਾ ਢੋ।
ਤੇ ਮਗਰਲੀ ਵੇਖ ਲਈ, ਮਗਰਲੀ ਸੈੱਟ ਆ, ਇਹਦਾ ਸੈੱਟ ਆ। ਆਹ ਬੋਰੀ ਵੀ ਫਾਲਤੂ ਪਈ, ਇਹਨੂੰ ਵੀ ਚੱਕ ਕੇ ਅੜਾ ਦੇ। ਓਏ, ਆਹ ਬੋਰੀ ਵੀ ਫਾਲਤੂ ਪਈ, ਇਹਨੂੰ ਵੀ ਚੱਕ ਦੇ ਕਿਤੇ, ਅੜਾ ਦੇ ਇਹਨੂੰ ਵੀ।
ਆਪਣਾ ਪੰਪ ਤਾਂ ਨਹੀਂ ਕੱਢ ਲਿਆ ਕਿਸੇ ਨੇ?
ਪੰਪ ਪਿਆ ਹੋਵੇ, ਪੰਪ ਪਿਆ ਹੋਵੇ।
ਲਿਆ ਫੜਾ ਫਿਰ ਪੰਪ, ਅੱਗੇ ਰੱਖ ਦੇ ਇੱਥੇ।
ਪੰਪ ਆਤ ਸਿਰਾ ਕੋਕਾ ਬਹੁਤ ਸੋਹਣਾ ਲੱਗਦਾ ਪਿਆ।
ਹਾਂ ਭਰਾਵਾ, ਹਵਾ ਭਰਨ ਵਾਲਾ।
ਹਣ
ਉਹ ਤਾਂ ਮੈਨੂੰ ਪਤਾ ਮੈਂ ਬਹੁਤ ਸੋਹਣਾ ਆ।
ਸਿਰਾ ਇਹ ਐਂਡ ਗੱਲ ਗੱਲਬਾਤ ਵੀ
ਅੱਗੇ ਜਾਏ ਖਾ ਟਰੈਕਟਰ 'ਚ ਚਾਬੀ ਵਿੱਚੇ ਹੀ ਲੈ ਨਾ ਜਾਵੇ।
ਆਵੇਂ ਕਿਵੇਂ ਲੈ ਲੈ ਬੋ, ਹੱਥ ਵੀ ਲਾ ਕੇ ਵਿਖਾਵੇ ਅਸੀਂ ਕੋਈ। ਲੱਤਾਂ ਵੜ ਦੂੰ ਤੇਰੀਆਂ ਲੱਤਾਂ।
ਲਓ ਜੀ, ਕਹਿੰਦੇ ਹੁਣ ਕੋਚ ਸਾਹਿਬ ਆਪ ਅੱਗੇ ਹੋਣ ਲੱਗੇ ਨੇ। ਇੱਕ ਹੋਰ ਸਟਾਪ ਆ ਗਿਆ ਸਾਡਾ ਰਾਹ 'ਚ, ਧਿਆਨ ਨਾਲ ਕਰਕੇ ਆਈ ਹੁਣ।
ਗੱਟੂ ਵਾ ਸੱਟ ਕੇ ਆਇਆ ਵਾ, ਮੈਂ ਆਖਿਆ ਢੋ ਦੇ ਮਗਰ ਲਾਈ, ਗੱਟੂ ਵਾ ਸੱਟ ਕੇ ਆਇਆ ਉਥੇ।
ਚੱਲ ਹੁਣ ਤੂੰ ਚੜਿਆ, ਆਪ ਕਰਦੇ ਸੈੱਟ। ਹੂੰ
ਅਰੇ ਚੱਕ ਮੜਾ ਬਾਹਰ ਚੱਕ ਉਧਰ।
ਚੁੱਕਾ ਮੈਂ ਕਿਹਾ ਜ਼ੋਰ ਹੀ ਹੈ ਨਹੀਂ ਭਰਾਵਾ ਸਾਡੇ ਨਾਲ। ਖਿਡਾਰੀ ਬੰਦੇ ਤੁਸੀਂ ਕਾਹਦੇ 'ਚ ਹੈਂ, ਜੇ ਬੈੱਡ ਹੀ ਨਹੀਂ ਚਕਿੰਦਾ ਤੇ
ਕੁੜੀ ਹੁੰਦਾ ਨਹੀਂ
ਕੀ ਹੋਇਆ? ਜਾ ਦੱਸ ਹਜੇ
ਮਾਰਾ ਕੱਢ ਨੂੰ ਬਾਲਾ।
ਹਜੇ ਔਕਰ ਦਾ ਬਰਗਰ ਖਾ ਕੇ ਆਇਆ।
ਬਰਗਰ ਕਿੱਥੇ ਖਵਾਇਆ? ਸਵਾਹ ਖਵਾਇਆ ਬਰਗਰ।
ਹਾਂ,
ਉਹ ਮਾਮਾ ਫੁੱਫੜ ਨੇ ਖਵਾਇਆ, ਮਾਮਾ ਕਹਿਣ ਲੱਗਾ ਸੀਗਾ। ਫੁੱਫੜ ਨੇ ਖਵਾਇਆ, ਤੂੰ ਥੋੜਾ ਨਾ ਖਵਾਇਆ।
ਮੈਂ ਗੱਲ ਕੀਤੀ, ਤੂੰ ਖਾ ਕੇ ਆਇਆ।
ਮੈਂ ਤਾਂ ਖਾਧਾ, ਉਹ ਫੁੱਫੜ ਨੇ ਖਵਾਇਆ, ਉਹ ਤੇਰੇ ਵੱਲੋਂ ਨਹੀਂ ਗਾ ਵੀਰ।
ਠੀਕ
ਉਹ ਨਾ ਤੂੰ ਗਿਣਾ ਕਿ ਮੈਂ ਖਵਾਇਆ।
ਠੀਕ। ਮੈਂ ਤੈਨੂੰ ਕਿਹਾ ਸਭ ਰੁਕ ਜੇ, ਤੂੰ ਕਹਿੰਦਾ ਨਹੀਂ ਲੇਟ ਹੋ ਜਾਂਗੇ ਆਪਾਂ, ਚੱਲ ਗਏ।
ਵੀਰ ਤੂੰ ਇੱਕ ਵਾਰੀ ਵੀ ਨਹੀਂ ਕਿਹਾ
ਵੀਡੀਓ ਤੁਸੀਂ ਬੈਕ ਕਰਕੇ ਵੇਖ ਲਿਆ ਜੇ।
ਵੀਰ, ਇੱਕ ਵਾਰੀ ਨਹੀਂ ਕਿਹਾ। ਤੂੰ ਕੱਚੀ ਹਾਮੀ ਵੀ ਨਹੀਂ ਫੜਾਈ ਖਾਣ ਦੀ।
ਕਾਹਦੀ ਹਾਮੀਆਂ ਵੀ ਕੱਚੀਆਂ ਪੱਕੀਆਂ ਹੁੰਦੀਆਂ ਨੇ।
ਤੇ ਹੋਰ
ਆ ਜੇ ਤੁਹਾਨੂੰ ਆਪਦੇ ਸਬਸਕ੍ਰਾਈਬਰਾਂ ਨੂੰ ਪੁੱਛ ਲਈ, ਹਾਮੀਆਂ ਕੱਚੀਆਂ ਪੱਕੀਆਂ ਹੁੰਦੀਆਂ ਕਿ ਇਕੱਲੀ ਪੱਕੀ ਹੁੰਦੀ ਏ। ਚੱਲ ਕੋਚ,
ਢੋ ਗਾਂਹ ਨੂੰ ਆ ਗਈ ਯਾਰ।
ਇੱਧਰ ਅਗਲੇ ਬੰਨੇ ਲਾ ਦੇਣਾ, ਅਗਲੇ ਇੱਧਰਲੇ ਬੰਨੇ ਫਸਾ ਦੇ ਬੋਰੀਆਂ।
ਹਾਂ
ਲਾ ਕੋਈ ਜੁਗਾੜ।
ਇਹ ਟੁੱਟਿਆ ਨਹੀਂ।
ਉਹ ਨਹੀਂ ਟੁੱਟਦਾ, ਖੁੱਲ ਜੂਗਾ, ਖੋ ਟੁੱਟਦਾ ਨਹੀਂ।
ਲੈ ਓਏ, ਇਹ ਹੋ ਗਿਆ ਹੀ ਗਿਆ ਹੀ। ਹੋ ਗਿਆ ਹੀ ਵਿੰਗਾ।
ਕੌਣ ਆ?
ਆਹਾ ਹਾਂ, ਆਹਾ, ਇਹ ਆਹਾ।
ਆ ਟੁੱਟ, ਮੈਂ ਸਾਡੇ ਘਰੇ ਪਿਆ ਯਾਰ ਇਹ। ਮੈਨੂੰ ਪਤਾ ਇਹਦਾ ਇਹ ਨਹੀਂ ਟੁੱਟਦਾ, ਇਹ ਮਜ਼ਬੂਤੀ ਥੋੜਾ ਇਹਦਾ ਵੀ ਇਹਨਾਂ ਵੀ। ਅੱਛਾ ਮੜਾ ਫਿਰ ਇੱਧਰ ਆ, ਬੰਦ ਕਰ।
ਕਿੱਧਰ ਆਵਾਂ?
ਵੀਰ ਜੀ ਕੀ ਗੱਲ ਹੋ ਗਈ? ਮੈਂ ਕਦੋਂ ਦਾ ਵੇਖਣ ਡਿਆ, ਲਾਈਟਾਂ ਨਹੀਂ ਜਾਂਦੀਆਂ। ਲੋ ਜੀ ਚੱਕੋ ਵੀ, ਲਾਈਟਾਂ ਖਰਾਬ ਹੋ ਗਈਆਂ ਕਹਿੰਦੇ, ਬਿਨਾਂ ਲਾਈਟਾਂ ਤੋਂ ਟਰੈਕਟਰ ਜਾਣ ਡਿਆ ਕਹਿੰਦੇ। ਆਹੀ ਜਾਂਦੀਆਂ ਦੋ ਜਿਹੜੀਆਂ ਜਾਂਦੀਆਂ, ਲਾਈਟਾਂ ਝੜ ਗਈਆਂ, ਝੜੀਆਂ ਨਹੀਂ ਗਈਆਂ, ਸੁੱਚ ਖਰਾਬ ਹੋ ਗਿਆ ਕਹਿੰਦੇ। ਬਾਹਲਾ ਔਖਾ ਹੋ ਗਿਆ ਯਾਰ। ਅਰੇ ਤਾਂ ਚੱਲ ਥੋੜਾ ਜਿਹਾ ਚਾਨਣ ਨੇ ਨੀਂਦ ਆਏ, ਘਰੇ ਜਾਂਦੇ ਜਾਂਦੇ ਸਾਨੂੰ ਤਾਂ ਹਨੇਰਾ ਹੋ ਜਾਣਾ। ਚੱਲ ਕੋਈ ਨੀ, ਅੱਗੇ ਮੋਟਰਸਾਈਕਲ ਮੰਗਾ ਲਾਂਗੇ। ਜਿਹੜੇ ਕੰਮ ਦਾ ਡਰ ਸੀ ਉਹੀ ਹੋ ਗਿਆ, ਲਾਈਟਾਂ ਨਹੀਂ ਜਾਂਦੀਆਂ, ਹਨੇਰਾ ਫੁੱਲ ਹੋ ਗਿਆ, ਅੱਗੋਂ ਕੁਛ ਦੀਂਦਾ ਨਹੀਂਗਾ। ਡਰਾਈਵਰ ਸਾਡਾ ਕਹਿੰਦਾ ਅੱਗੋਂ ਮੋਟਰਸਾਈਕਲ ਮੰਗਾਓ, ਫੋਨ ਮੰਗਾ ਕੇ। ਉਦੋਂ ਬੰਦੇ ਨੂੰ ਪਤਾ ਨਹੀਂ ਸੀਗਾ ਲਾਈਟਾਂ ਨਹੀਂ ਜਾਂਦੀਆਂ ਤੇ ਮੈਂ ਖਿੱਚ ਕੇ ਲੈ ਜਾ ਥੋੜਾ ਜਿਹਾ।
ਯਾਰ ਸਮਾਨ ਦਾ ਵੀ ਧਿਆਨ ਰੱਖਣਾ ਹੀ ਨਹੀਂ।
ਚੱਕੋ ਜੀ, ਫੋਨ ਵੀ ਲੋ ਹੋ ਗਿਆ ਏ, ਅੱਗੋਂ ਕਿਸੇ ਨੂੰ ਬੁਲਾ ਵੀ ਨਹੀਂ ਸਕਦੇ। ਦੇਖੋ।